ਪੰਨਿਆਂ ਮੁਤਾਬਕ ਕਿਹਾ ਜਾਂਦਾ ਕਿ ਜਦੋਂ ਗੁਰੂ ਨਾਨਕ ਸਾਹਿਬ ਪਹਿਲੀ ਉਦਾਸੀ ਪੰਦਰਾਂ ਸੌ ਪੰਦਰਾਂ ਨੂੰ ਕਰਕੇ ਵਾਪਸ ਆਏ ਨੇ, ਉਹ ਉਦਾਸੀ ਤੋਂ ਬਾਅਦ ਇੱਥੇ ਹੀ ਸਤਿਕਾਰਯੋਗ ਉਹਨਾਂ ਦੇ ਸੁਪੁੱਤਰ ਬਾਬਾ ਲక్ష్ਮੀ ਦਾਸ ਜੀ, ਬਾਬਾ ਸ਼੍ਰੀ ਚੰਦ ਜੀ ਨਾਲ ਮੁਲਾਕਾਤ ਹੁੰਦੀ ਹੈ। ਇੱਥੇ ਇੱਕ ਖੂਹ ਵੀ ਦੱਸਿਆ ਜਾਂਦਾ ਹੈ ਇਤਿਹਾਸਕ ਪੁਰਾਤਨ ਮੁਤਾਬਕ, ਆਪਾਂ ਉਹਦੇ ਵੀ ਦਰਸ਼ਨ ਕਰਾਂਗੇ। ਇਹ ਪੰਦਰਾਂ ਸੌ ਪੰਦਰਾਂ ਦੇ ਇਤਿਹਾਸ ਦੇ ਪੰਨਿਆਂ ਮੁਤਾਬਕ ਜਿਹੜੀ ਆ ਇਤਿਹਾਸਕ ਸਥਾਨ ਆ ਸਿੱਖ ਧਰਮ ਦੇ ਵਿੱਚ। ਇਹ ਬਿਲਕੁਲ ਹੀ ਪਾਕਿਸਤਾਨ ਦੇ ਬਾਰਡਰ ਤੇ ਆਪਾਂ ਕਹਿ ਸਕਦੇ ਹਾਂ, ਇਹਦੋਂ ਨਾਲ ਨਜ਼ਦੀਕ ਕੁਝ ਦੂਰੀ ਤੇ ਹੀ ਪਾਕਿਸਤਾਨ ਦਾ ਬਾਰਡਰ ਆ, ਜਿੱਥੇ ਹੋ ਸਕਿਆ ਤਾਂ ਆਪਾਂ ਦਰਸ਼ਨ ਕਰਨ ਵੀ ਜਾਵਾਂਗੇ ਉਸ ਪਾਸੇ ਨੂੰ ਵੀ। ਇਹ ਜਿਹੜੇ ਆ ਪਵਿੱਤਰ ਸਥਾਨ, ਇੱਥੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਸੇਵਾ ਕਰ ਰਹੀਆਂ ਨੇ। ਬਹੁਤ ਹੀ ਮਨ ਖੁਸ਼ ਹੋਇਆ ਸਿੱਖ ਧਰਮ ਦੇ ਵਿੱਚ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਨੇ ਵੀ ਇੱਥੇ ਬਹੁਤ ਬਖਸ਼ਿਸ਼ਾਂ, ਕਹਿਣ ਤੋਂ ਭਾਵ ਕਿ ਬਹੁਤ ਪੈਸਾ ਲਾਇਆ। ਗੁਰਦੁਆਰਾ ਸਾਹਿਬ ਦਾ ਇੱਕ ਮਾਡਲ ਤਿਆਰ ਕੀਤਾ ਗਿਆ ਹੈ, ਜਿਵੇਂ ਦੀ ਇੱਥੇ ਇਮਾਰਤ ਜਿਹੜੀ ਆ ਬਣੇਗੀ, ਬਹੁਤ ਹੀ ਵਧੀਆ। ਤੇ ਇਮਾਰਤ ਜਿਹੜੀ ਆ ਲਗਭਗ ਬਣ ਕੇ ਕਾਫੀ ਤਿਆਰ ਹੋ ਗਈ ਆ, ਪਲਸਤਰ ਦਾ ਕੰਮ ਚੱਲਦਾ ਪਿਆ ਆ। ਸੰਗਤਾਂ ਜਿਹੜੀਆਂ ਨੇ ਬਹੁਤ ਸੇਵਾ ਕਰ ਰਹੀਆਂ ਨੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਿਲਡਿੰਗ ਜਿਹੜੀ ਆ ਸਾਰੇ ਪਾਸੇ ਬਣੀ ਹੋਈ ਆ। ਇੰਜ ਦੇ ਇਤਿਹਾਸਕ ਗੁਰਦੁਆਰੇ ਸਾਹਿਬਾਨ ਤੁਸੀਂ ਆਪਣੇ YouTube channel principal Bachittar Singh Tarsikka ਤੇ ਦਰਸ਼ਨ ਕਰ ਸਕਦੇ ਹੋ। ਮੈਂ ਤੁਹਾਡਾ ਵੀਰ principal Bachittar Singh Tarsikka ਅੱਜ ਦਰਸ਼ਨ ਦੀਦਾਰ ਕਰਨ ਆਏ ਆ। ਇੱਥੇ ਬਹੁਤ ਹੀ ਸ਼ਾਨਦਾਰ ਜਿਹੜਾ ਵਾ ਇੱਕ ਹਾਲ ਬਣਿਆ ਹੋਇਆ ਗੁਰੂ ਨਾਨਕ ਸਾਹਿਬ ਜੀ ਦੀ ਮਿੱਠੀ ਯਾਦ ਦੇ ਵਿੱਚ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਇੱਥੇ ਬਹੁਤ ਹੀ ਸ਼ਾਨਦਾਰ ਸਰੋਵਰ ਦੀ ਇਮਾਰਤ ਵੀ ਬਣੀ ਹੋਈ ਆ, ਜਿੱਥੇ ਸੰਗਤਾਂ ਆ ਕੇ ਇਸ਼ਨਾਨ ਕਰਦੀਆਂ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਉਸ ਪਵਿੱਤਰ ਸਥਾਨ ਦੀ, ਪਵਿੱਤਰ ਇਸ ਜਗ੍ਹਾ ਦੀ ਬਹੁਤ ਹੀ ਡੂੰਘੀ ਜਿਹੜੀ ਜਾਣਕਾਰੀ ਦਿੱਤੀ ਆ ਤੇ ਨਾਲ ਹੀ ਦੱਸਿਆ ਕਿ ਇੱਥੇ ਹੇਠਾਂ ਉਹ ਖੂਹ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਰੁਕੇ ਸਨ। ਆਓ ਦਰਸ਼ਨ ਕਰਦੇ ਹਾਂ। ਹੇਠਾਂ ਜਾ ਰਹੇ ਹਾਂ ਉਸ ਪਵਿੱਤਰ ਖੂਹ ਦੇ ਦਰਸ਼ਨ ਕਰਨ ਦੇ ਲਈ। ਇਹ ਉਹ ਪਵਿੱਤਰ ਖੂਹ ਹੈ ਜਿਹਨੂੰ ਅੱਜ ਸੀਸੇ ਨਾਲ ਮੜ੍ਹਿਆ ਹੋਇਆ ਤੇ ਆਪਾਂ ਦੇਖ ਸਕਦੇ ਹਾਂ ਕਿ ਪੁਰਾਤਨ ਜਿਹੜੀਆਂ ਕੰਧਾਂ ਜਿਹੜੀਆਂ ਦੇਖ ਸਕਦੇ ਹਾਂ ਤੇ ਪਿਛਲੇ ਪਾਸੇ ਉਹ ਖੂਹ ਆ। ਇੱਥੇ ਅੱਜ ਨਲਕਾ ਲਾ ਦਿੱਤਾ ਗਿਆ ਸੰਗਤ ਲਈ ਜਲ ਛਕਣ ਦੇ ਲਈ। ਅਸੀਂ ਇਸ ਪਵਿੱਤਰ ਸਥਾਨ ਤੇ ਜਲ ਜ਼ਰੂਰ ਛਕਾਂਗੇ। ਇਹ ਗੁਰਦੁਆਰਾ ਡੇਰਾ ਬਾਬਾ ਨਾਨਕ ਸਾਹਿਬ ਦੇ ਨਜ਼ਦੀਕ। ਹਾਂਜੀ, ਕਵਲਜੀਤ ਕੌਰ ਤਰਸਿੱਕਾ ਨਲਕਾ ਗੇੜ ਰਹੇ ਤੇ ਬੱਚੇ ਜਲ ਛਕ ਰਹੇ ਨੇ ਇਸ ਪਵਿੱਤਰ ਸਥਾਨ ਤੋਂ। ਇਸ ਖੂਹ ਦਾ ਜਲ ਜਿਹੜਾ ਵਾ ਨਲਕੇ ਦੇ ਰੂਪ 'ਚ ਕੱਢਿਆ ਜਿਹੜਾ ਬਹੁਤ ਹੀ ਜ਼ਿਆਦਾ ਸਵਾਦ ਆ ਪਾਣੀ ਦਾ, ਬਹੁਤ ਹੀ ਆਨੰਦ ਵਾਲਾ ਜੀ।
ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਆ ਬਣ ਰਹੀ ਆ। ਜਿਹੜੀ ਪਹਿਲੀ ਇਮਾਰਤ ਆ, ਉਹਨੂੰ ਕੁਝ ਤੋੜ ਭੰਨ ਕੀਤੀ ਗਈ, ਆਪਾਂ ਉਹਦੇ ਵੀ ਦਰਸ਼ਨ ਕਰ ਸਕਦੇ ਹਾਂ, ਤੇ ਨਵੀਂ ਇਮਾਰਤ ਜਿਹੜੀ ਆ ਸਿਰਜੀ ਗਈ ਆ। ਇੱਥੇ ਉਹ ਵੀ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਅਰਜਨ ਸਾਹਿਬ ਜੀ ਨਤਮਸਤਕ ਹੋ ਕੇ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੱਤੇ ਤੇ ਕੀਰਤਨ ਕੀਤਾ ਗਿਆ ਸੀ। ਆਓ ਅੰਦਰ ਜਾ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਦੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਨੇ ਸੰਗਤਾਂ ਨੂੰ ਦਰਸ਼ਨ ਦੀਦਾਰ ਦੇਣ ਲਈ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਕਿਹਾ ਗਿਆ ਹੈ ਕਿ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਵੀ ਵਿਚਾਰਾਂ ਕੀਤੀਆਂ ਇਸ ਪਵਿੱਤਰ ਸਥਾਨ ਤੇ, ਇਹਨੂੰ ਥੜਾ ਸਾਹਿਬ ਬੋਲਦੇ ਨੇ, ਤੇ ਗੁਰੂ ਅਰਜਨ ਸਾਹਿਬ ਜੀ ਨੇ ਵੀ ਇੱਥੇ ਆ ਕੇ ਆਪਣੇ ਮੁਬਾਰਕ ਚਰਨ ਪਾਏ ਤੇ ਇੱਥੇ ਜਿਹੜਾ ਵਾ ਕੀਰਤਨ ਕੀਤਾ ਗਿਆ ਸੀ। ਇਹ ਡੇਰਾ ਬਾਬਾ ਨਾਨਕ ਨਜ਼ਦੀਕ ਰਮਦਾਸ। ਚਾਰ ਸਫੇਰੇ ਗੁਰਦੁਆਰਾ ਸਾਹਿਬ ਦੇ ਕੁਝ ਪਾਰਕਾਂ ਬਣੀਆਂ ਹੋਈਆਂ ਨੇ ਸੰਗਤਾਂ ਦੇ ਲਈ, ਆਰਾਮ ਕਰਨ ਦੇ ਲਈ, ਬਹਿਣ ਉੱਠਣ ਦੇ ਲਈ। ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਸ਼ਾਨਦਾਰ ਗੁਰੂ ਕਾ ਲੰਗਰ ਦਾ ਵੀ ਪ੍ਰਬੰਧ ਕੀਤਾ ਹੋਇਆ ਸੰਗਤਾਂ ਦੇ ਲਈ, ਤੇ ਬਹੁਤ ਹੀ ਸੰਗਤਾਂ ਜਿਹੜੀਆਂ ਨੇ ਇੱਥੇ ਹਾਜ਼ਰੀ ਭਰਦੀਆਂ ਪਈਆਂ ਨੇ, ਆਪਾਂ ਦਰਸ਼ਨ ਕਰ ਸਕਦੇ ਹਾਂ। ਇਹ ਇਹ ਵਾਕਿਆ, ਇਹ ਇਤਿਹਾਸ ਦੇ ਪੰਨੇ ਪੰਦਰਾਂ ਸੌ ਪੰਦਰਾਂ ਗੁਰੂ ਨਾਨਕ ਸਾਹਿਬ ਜੀ ਦੀ ਪਹਿਲੀ ਜਿਹੜੀ ਉਹਨਾਂ ਉਦਾਸੀ ਕੀਤੀ ਆ, ਉਸ ਤੋਂ ਬਾਅਦ ਦੇ ਹੀ ਇੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਤੇ ਇਹ ਨਗਰ ਵਸਿਆ। ਇਹ ਨਗਰ ਜਿਹੜਾ ਵਾ ਬਾਬੇ ਨਾਨਕ ਦੇ ਪੜਪੋਤਿਆਂ ਦੇ ਮੁਤਾਬਕ ਕਿਹਾ ਜਾਂਦਾ ਵਸਾਇਆ ਗਿਆ ਡੇਰਾ ਬਾਬਾ ਨਾਨਕ। ਕਹਿਣ ਤੋਂ ਭਾਵ ਕਿ ਗੁਰੂ ਨਾਨਕ ਸਾਹਿਬ ਜੀ ਜਿਹੜੀ ਪੀੜ੍ਹੀ ਸੀ ਉਹ ਚੱਲਦੀ ਰਹੀ ਸੀ ਬਾਅਦ ਵਿੱਚ ਵੀ, ਲੇਕਿਨ ਜੋਤ ਜਿਹੜੀ ਸੀ ਉਹਨਾਂ ਨੇ ਗੁਰੂ ਅੰਗਦ ਸਾਹਿਬ ਜੀ ਨੂੰ ਦੇ ਦਿੱਤੀ ਸੀ ਆਪਣੀ, ਤਾਂ ਕਿ ਗੁਰੂ ਅੰਗਦ ਸਾਹਿਬ ਜੀ ਤੋਂ ਫਿਰ ਅਗਾੜੀ ਸਾਰਾ ਤੁਸੀਂ ਹਿਸਟਰੀ ਜਾਣਦੇ ਹੋ। ਮੈਂ ਤੁਹਾਡਾ ਵੀਰ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।